ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਵਧੀਆ ਹੋਵੋਗੇ। ਤੇ ਅੱਜ ਕਾਫੀ ਟਾਈਮ ਬਾਅਦ ਆਪਾਂ ਤੁਹਾਨੂੰ ਇੱਕ ਵੱਖਰੀ ਵੀਡੀਓ ਪਾਉਣ ਲੱਗੇ ਆਪਣੇ ਆਪ ਦੇ ਪਿੰਡ ਹੀ ਮਾਨਵਰਾੜ ਚ। ਅੱਜ ਫਿਰ ਬਾਈ ਖੜੇ ਆ ਪਿੱਛੇ ਤੇ ਆਜੋ ਉਹਨਾਂ ਨਾਲ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ। ਵਧੀਆ ਗੰਨਾ, ਚੰਗੀ ਹਾਈਟ ਵਾਲਾ ਗੰਨਾ, ਤੇ ਆਜੋ ਫਿਰ ਕਰਦੇ ਹਾਂ ਜਾ ਕੇ ਬਾਈ ਨਾਲ ਗੱਲਬਾਤ ਆਪਾਂ।
ਆਇਆ ਤੂੰ ਵੀ ਆਏ।
ਹੋਰ ਕੀ ਹਾਲ ਆ ਗਿੱਲ ਸਾਹਿਬ?
ਵਧੀਆ ਬਈ, ਸਭ ਤੋਂ ਪਹਿਲਾਂ ਤਾਂ ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਠਾਕ ਜੀ? ਹਾਂ, ਤੇ ਆਪਣੇ ਗੰਨੇ ਬਾਰੇ ਦਿਓ ਜਾਣਕਾਰੀ ਫਿਰ।
ਆਪਣੇ ਕੋਲੇ ਬਈ 185 ਤੇ 119 ਗੰਨਾ ਏ।
ਠੀਕ ਹੈ।
ਇਹ ਆਪਣਾ ਸਾਰਾ 25 ਕਿੱਲੇ ਗੰਨਾ ਜੂਸ ਨੂੰ ਹੀ ਜਾਂਦਾ।
ਸਾਰਾ ਹੈ?
ਹਾਂਜੀ।
ਠੀਕ ਆ। ਤੇ ਮੰਨ ਕੇ ਚੱਲ ਜੇ ਆਪਾਂ ਹੁਣ ਐਂ ਗੱਲ ਕਰੀਏ, ਇਹ ਗੰਨੇ ਹਾਈਟ ਕਿੰਨੀ ਕੁ ਹੋਊਗੀ?
ਹਾਈਟ 7-8 ਫੁੱਟ ਹੈਗੀ ਆ, ਵਿੱਚ ਕਿਸੇ ਦੀ ਕਮ ਵੀ ਆ, ਪਰ ਸਭ ਤੋਂ ਟੌਪ ਦੇ ਗੰਨੇ ਦੀ 8 ਫੁੱਟ ਹੈਗੀ ਆ।
ਹੈਗੀ ਗੰਨੇ ਦੀ ਹਾਈਟ? ਠੀਕ ਆ। ਐਂ ਦੱਸ ਦਿਓ ਵੀ ਆਪਾਂ ਇਸ ਨੂੰ ਖੜੇ ਕਿੱਥੇ ਆਂਗੇ?
ਇਸ ਟਾਈਮ ਆਪਾਂ ਪਿੰਡ ਮਾਨ ਮਰਾੜ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ, ਪਿੰਡ ਮਾਨਮਰਾੜ ਉੱਥੇ ਰਹਿ ਗਿਆ ਤੇ ਨਾਲ ਹੀ ਇੱਧਰ ਰੋਡ ਦੇ ਉੱਤੇ ਗੰਨਾ ਇਹ ਵਧੀਆ ਚੰਗੀ ਹਾਈਟ ਹੈਗੀ। ਤੇ ਬਾਕੀ ਤੁਹਾਨੂੰ ਆਪਾਂ ਆਜੋ ਲਾਈਵ ਜਾ ਕੇ ਤੁਹਾਨੂੰ ਵਿਖਾਉਣੇ ਵੀ ਵਾਕਈ ਗੰਨੇ ਦੀ ਇੰਨੀ ਹਾਈਟ ਹੈਗੀ ਹੈ ਕਿ ਹੈ ਨਹੀਂ। ਐਦਾਂ ਹੁੰਦਾ ਕਈ ਵਾਰੀ ਯਾਰ ਵੀ ਆਪਾਂ ਕਹਿ ਦਿੰਦੇ ਆ ਬਈ ਇੰਨੀ ਹਾਈਟ ਆ ਵੀ ਜਾਂ ਐਂ ਆ, ਤੇ ਬਾਅਦ 'ਚ ਮੌਕੇ ਦੀ ਗੱਲ ਹੋਰ ਨਿਕਲਦੀ ਆ। ਆਪਾਂ ਤੁਹਾਨੂੰ ਉਹ ਚੀਜ਼ ਵਿਖਾ ਦਿੰਦੇ ਆ ਵੀ ਬੰਦੇ ਲੱਗੇ ਹੋਏ ਆ ਲਾਈਵ, ਤੇ ਆਪਾਂ ਤੁਹਾਨੂੰ ਜਾ ਕੇ ਲਾਈਵ ਵਿਖਾ ਦਿੰਦੇ ਆ ਵੀ ਵਾਕਈ 8 ਫੁੱਟ ਕਿਹਾ ਇਹਨੇ ਵੀ 8 ਫੁੱਟ ਦੇ ਕਰੀਬ ਹਾਈਟ ਹੈਗੀ ਆ ਜਾਂ ਹੈ ਨਹੀਂ। ਹਾਂ, ਗੰਨਾ ਕਈ ਵਾਰੀ ਕਾਣਾ ਨਿਕਲ ਜਾਂਦਾ ਵਿੱਚ, ਉੱਤੋਂ ਸਾਫ਼ ਹੁੰਦਾ, ਕੋਈ ਸ਼ਿਕਾਇਤ ਸ਼ਕੂਇਤ ਤਾਂ ਨਹੀਂ ਹੋਣੀ?
ਨਹੀਂ ਬਈ, ਆਪਾਂ ਨੂੰ 8 ਸਾਲ ਹੋ ਗਏ ਕੰਮ ਕਰਦੇ ਨੂੰ, ਆਪਣਾ ਗੰਨਾ ਅੱਜ ਤੱਕ ਵੀ ਕਾਣਾ ਨਹੀਂ ਹੋਇਆ।
ਅੱਛਾ ਅੱਛਾ
ਕੋਈ 100 ਗੰਨੇ ਚੋਂ ਕੋਈ ਇੱਕ ਗੰਨਾ ਕਾਣਾ ਆ ਜੇ, ਉਹ ਕਹਿ ਨਹੀਂ ਸਕਦੇ।
ਅੱਛਾ ਅੱਛਾ, ਠੀਕ ਆ,
ਤੇ ਬਈ ਆਪਣਾ ਗੰਨਾ ਕਾਣਾ ਨਹੀਂ ਹੁੰਦਾ, ਕਿਉਂਕਿ ਜੂਸ ਨੂੰ ਜਾਣਾ ਹੁੰਦਾ ਆਪਣਾ ਗੰਨਾ।
ਠੀਕ ਆ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਆ ਵੀ ਨਵੀਂ ਜਵਾਨੀ ਆ, ਨਵੇਂ ਮੁੰਡੇ ਆ, ਤੇ ਮਿਹਨਤ ਵੇਖੋ ਤੁਸੀਂ ਇਹਨਾਂ ਦੀ ਵੀ ਕਿੰਨੀ ਮਿਹਨਤ ਆ ਗਈ, ਤੇ ਕੰਮ ਇੱਕ ਨੰਬਰ ਹੀ ਹੋਊਗਾ। ਕੋਈ ਇਹ ਤਾਂ ਹੈ ਨਹੀਂ ਵੀ ਇੱਕ ਤਾਂ ਹੁੰਦੀ ਬੰਦੇ ਦੀ ਜ਼ਬਾਨ ਨਾਲ ਬੰਦੇ ਨੇ ਕੁਛ ਹੋਰ ਕਹਿਤਾ ਤੇ ਵਿੱਚੋਂ ਗੱਲ ਹੋਰ ਨਿਕਲੀ, ਉਹ ਚੀਜ਼ ਨਹੀਂ ਗੀ। ਵੀ ਜਦੋਂ ਮਿਹਨਤ ਕਰਦੇ ਯਾਰ ਵੀ ਸਵਾਦ ਆਉਂਦਾ। ਤੇ ਆਪਾਂ ਤੁਹਾਨੂੰ ਵਿਖਾਉਣੇ ਆ ਵੀ ਕਿੰਨੀ ਮਿਹਨਤ ਹੈ ਇਹਨਾਂ ਦੀ। ਸ਼ੌਂਕ ਨਾਲ ਇਹਨਾਂ ਨੇ ਰੱਖਿਆ ਟਰੈਕਟਰ, ਵਿਖਾਵਾਂਗੇ ਐਤਕੀ ਲੈ ਕੇ ਆਏ ਆ ਇਹ ਸਾਰਾ ਇਹਨਾਂ ਨੇ ਗੰਨੇ ਦੀ ਕਮਾਈ ਚੋਂ ਲਿਆ, ਕਿਉਂਕਿ ਕੰਮ ਸਾਫ਼ ਸੁਥਰਾ ਤੇ ਵਧੀਆ ਕੰਮ ਹੈਗਾ। ਤੇ ਆਜੋ ਹੁਣ ਤੁਹਾਨੂੰ ਆਪਾਂ ਗੰਨੇ ਦੀ ਹਾਈਟ ਚੈੱਕ ਕਰਾਉਣੇ ਆ। ਲੈ ਵੀ ਦੋਸਤੋ, ਆਹ ਗੰਨੇ ਦੀ ਹਾਈਟ ਤੇ ਤੁਹਾਨੂੰ ਪੂਰੀਆਂ ਵੀ ਚੈੱਕ ਕਰਾ ਦਿੰਦੇ ਆ।
ਲੈ
ਹਾਂ, ਮੈਨੂੰ ਕਹੂੰਗੇ ਸਵਾਰ ਕੇ ਛਿੱਲ ਕੇ ਵਿਖਾ ਦੇ।
ਮਟਾਈ ਵੀ ਚੈੱਕ ਕਰੋ।
ਗੰਨਾ ਵਧੀਆ ਮੋਟਾ ਲੰਮਾ ਗੰਨਾ ਪੂਰਾ 8 ਫੁੱਟ ਕਿਹਾ ਸੀ ਬਾਈ, ਤਕਰੀਬਨ 8 ਫੁੱਟ ਦੇ ਕਰੀਬ ਹੋਊਗਾ। ਆਹ ਵੇਖੋ ਸਾਰਾ ਇੱਥੇ ਪਿਆ ਹੋਇਆ ਇਹ ਬਾਈ ਨਾਲ ਤੁਸੀਂ ਵੇਖ ਰਹੇ ਹੋਵੋਗੇ ਵੀ ਲੱਗੇ ਵੀ ਹੋਏ ਗੰਨਾ ਵੱਢਣੇ। ਹੁਣ ਜੇ ਐਂ ਗੱਲ ਕਰੀ ਵੀ ਕੀ ਰੇਟ ਰੂਟ ਆ ਵੀ ਹੋਊਗਾ ਗੰਨੇ ਦਾ?
ਰੇਟ ਬਈ ਇਸ ਟਾਈਮ 700 ਚੱਲ ਰਿਹਾ, ਬਾਕੀ ਮੌਕੇ ਤੇ ਵੱਧ ਘੱਟ ਵੀ ਸਕਦਾ।
ਠੀਕ ਆ। ਗੰਨਾ ਵਧੀਆ ਯਾਰ, ਮੋਟਾ ਗੰਨਾ, ਵਧੀਆ ਗੰਨਾ। ਤੇ ਜੇ ਕਿ ਫੋਨ ਤੇ ਬੁੱਕ ਕਰਾਉਂਦਾ ਫਿਰ ਕਿੰਨੀ ਸਾਈਜ਼ ਹੋਈ? ਕਈ ਵਾਰੀ ਹੁੰਦੀ ਹੈ ਵੀ ਹਾਂ ਵੀ ਹੁਣ ਇੰਨਾ ਛਿੱਲ ਦਿਓ ਸਾਨੂੰ, ਤੇ ਆਪਾਂ ਕਿੰਨੇ ਟਾਈਮ 'ਚ ਦੇ ਦਿੰਦੇ ਛਿੱਲ ਕੇ ਗੰਨਾ?
ਉਹ ਗੰਨੇ ਦੇ ਹਿਸਾਬ ਤੇ ਹੁੰਦਾ ਬਈ, ਕਿਸੇ ਨੇ ਹੁਣ 150 ਕੁਇੰਟਲ ਲੈਣਾ, ਕਿਸੇ ਨੇ 5-10 ਲੈਣਾ।
ਹਾਂ ਹਾਂ, ਠੀਕ ਆ,
150 ਕੁਇੰਟਲ ਦੀ ਅਸੀਂ 100 ਦੀ ਪਹੁੰਚ ਕਰਦੇ ਹਾਂ ਤੇ ਬਾਕੀ 10-15 ਕੁਇੰਟਲ ਤੁਹਾਨੂੰ ਆਪ ਨੂੰ ਇੱਕ ਲੈ ਕੇ ਜਾਣਾ ਪਊ।
ਠੀਕ ਆ, ਠੀਕ ਹੈ ਵੀ ਆਪਣੇ ਕੋਲੇ ਪਹੁੰਚ ਕਰ ਦਿੰਦੇ ਆ ਇਹ।
ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਤੁਹਾਨੂੰ ਗੰਨਾ ਵਿਖਾਤਾ ਆਪਾਂ, ਵਧੀਆ ਗੰਨਾ। ਤੇ ਬਾਈ ਨੇ ਕਿਹਾ ਸਾਡੇ ਕੋਲੇ 25 ਕਿੱਲੇ ਗੰਨਾ ਕਿਹਾ ਸੀ।
ਹਾਂਜੀ।
ਠੀਕ, ਹੁਣ ਕਿੰਨਾ ਰਹਿ ਗਿਆ ਆਪਣੇ ਕੋਲੇ?
ਹੁਣ ਆਪਣੇ ਕੋਲੇ 23-24 ਕਿੱਲੇ ਹੈਗਾ।
ਠੀਕ ਹੈ ਜੀ, ਗੰਨਾ ਸਾਰਾ ਹੈਗਾ। ਆਹ ਬਾਈ ਦਾ ਭਰਾ ਤੁਹਾਨੂੰ ਵਿਖਾ ਦਿੰਦੇ ਆ। ਇਹ ਬਾਈ ਦਾ ਕੀ ਨਾਮ ਆ?
ਸੁਪਨਦੀਪ ਸਿੰਘ।
ਠੀਕ ਹੈ, ਠੀਕ ਹੈ। ਤੇ ਬਾਕੀ ਤੁਹਾਨੂੰ ਗੰਨਾ ਵਿਖਾਤਾ ਆਪਾਂ ਯਾਰ, ਵੀ ਕਈ ਵਾਰੀ ਕਿਸੇ ਦੀ ਚੋਇਸ ਹੁੰਦੀ ਹੈ ਵੀ ਗੰਨਾ ਲੈਣਾ ਵਧੀਆ, ਚੰਗਾ ਗੰਨਾ ਲੈਣਾ, ਪੈਸੇ ਲੱਗੇ ਰਾਸ ਐਨ, ਤੇ ਉਹਨਾਂ ਵਾਸਤੇ ਕਹਿ ਸਕਦੇ ਹਾਂ ਵੀ ਤੁਹਾਨੂੰ ਥੱਲੇ ਨੰਬਰ ਸ਼ੋਅ ਕਰ ਦਾਂਗੇ, ਤੁਸੀਂ ਉਹਨਾਂ ਨੰਬਰਾਂ ਤੇ ਕਾਲ ਲਾ ਕੇ ਪੁੱਛ ਸਕਦੇ ਹੋ ਵੀ ਕੀ ਰੇਟ ਆ ਬਾਈ, ਕਿੰਨੀ ਪਹੁੰਚ ਕਰੋਗੇ ਜਾਂ ਕਿੰਨਾ ਗੰਨਾ ਲੈਣਾ। ਗੰਨਾ ਸਾਰਾ ਵਧੀਆ, ਇੱਕ ਨੰਬਰ ਗੰਨਾ। ਤੇ ਇੱਕ ਵੀ ਤੁਸੀਂ ਉਹਦਾ ਮੋਬਾਈਲ ਨੰਬਰ ਬੋਲ ਦਿਓ ਵਿੱਚ ਵੀ ਕਈ ਵਾਰੀ।
ਮੋਬਾਈਲ ਨੰਬਰ ਹੈਗਾ 9417119376।
ਠੀਕ ਹੈ ਜੀ। ਸੋ ਦੋਸਤੋ, ਮੋਬਾਈਲ ਨੰਬਰ ਤੁਸੀਂ ਸੁਣ ਲਿਆ ਹੋਇਆ, ਬਾਕੀ ਆਪਾਂ ਥੱਲੇ ਸ਼ੋਅ ਵੀ ਕਰ ਦਾਂਗੇ ਵੀ ਤੁਸੀਂ ਇਹਨੂੰ ਕਾਲ ਲਾ ਕੇ ਪੁੱਛ ਸਕਦੇ ਹੋ ਵੀ ਗੰਨੇ ਦਾ ਕੀ ਰੇਟ ਆ ਬਈ, ਕਿਹੜਾ ਗੰਨਾ, ਕਿਵੇਂ ਹੈਗੀ ਪਹੁੰਚ। ਤੇ ਬਾਕੀ ਤੁਹਾਨੂੰ ਇੱਕ ਚੀਜ਼ ਆਪਾਂ ਟਰੈਕਟਰ ਤੁਸੀਂ ਦੇਖ ਰਹੇ ਹੋ ਵੀ ਇਹਨਾਂ ਨੇ ਰੱਖਿਆ ਸ਼ੌਂਕ ਨਾਲ ਕਹਿ ਸਕਦੇ ਆ, ਤੇ ਸ਼ਾਇਦ ਤੁਸੀਂ ਵੇਖੀ ਵੀ ਹੋਊਗੀ, ਅੱਜ ਤੋਂ ਤਕਰੀਬਨ 8-9 ਮਹੀਨੇ ਹੋ ਸਕਦਾ ਸਾਲ ਹੋ ਗਿਆ, ਮੈਂ ਉਹ ਸਾਲ ਸੁਣਿਆ ਨਾ, ਹਾਂ, ਸਾਲ ਡੇਢ ਸਾਲ ਹੋ ਗਿਆ, ਉਦੋਂ ਪਾਈ ਸੀ ਵੀਡੀਓ ਇਹਦੀ, ਮੈਂ ਉਦੋਂ ਲੈ ਕੇ ਸੀ ਜਮਾਂ ਨਵਾਂ, ਤੇ ਉਸ ਵੀਡੀਓ ਤੁਸੀਂ ਬਹੁਤ ਪਿਆਰ ਦਿੱਤਾ।
ਹਾਂ, ਸਾਲ ਡੇਢ ਸਾਲ।
ਤੇ ਅੱਜ ਵੇਖੋ ਟਰੈਕਟਰ ਨੂੰ ਵਧੀਆ, ਯਾਨੀ ਕਿ ਹਾਲਤ ਵਧੀਆ ਇਹਦੀ, ਉਹਨੂੰ ਯਾਨੀ ਕਿ ਸਾਲ ਨੂੰ ਹੋ ਗਿਆ ਯਾਰ ਤੇ ਹਜੇ ਉਵੇਂ ਪਿਆ ਗਾ। ਆ ਮਗਰ ਬਾਈ ਨੇ ਹੁੱਡ ਛਤਰੀ ਲਵਾ ਕੇ ਐਂਪੂ ਰਖਾਏ ਆ ਪੂਰੇ, ਸ਼ੌਂਕ ਵਾਲਾ ਕੰਮ ਤੇ ਆਪਾਂ ਲੈਣੇ ਜਾਣਕਾਰੀ। ਇਹ ਤੇ ਕਿੰਨਾ ਖਰਚਾ ਆ ਗਿਆ ਤਿਆਰ ਕਰਾਉਣ ਦੀ ਜੱਸੂ ਫਿਰ?
ਇਹ ਤੇ ਬਈ ਆ ਗਿਆ ਸਣੇ ਡੈਕ ਛਤਰੀ 40 50,000, 50,000 ਦੇ।
ਸਣੀ ਠੀਕ ਹੈ ਜੀ। ਸੋ ਦੋਸਤੋ, ਡੈਕ ਛਤਰੀ ਲਾ ਕੇ, ਤੇ ਉਹ ਕਿੱਥੋਂ ਲਵਾਈ ਸੀ ਆਪਾਂ ਇਹ?
ਇਹ ਬਈ ਗੁਰੂ ਸਾਹਿਬ।
ਗੁਰੂ ਸਾਹਿਬ ਲਵਾਈ ਸੀ, ਠੀਕ ਹੈ। ਬਾਕੀ ਮੈਟ ਮੂਟ ਵੇਖੋ ਵਿੱਚ ਕੀਤੇ ਹੋਇਆ ਯਾਰ, ਤੇ ਬਾਕੀ ਹਾਲਤ ਤੁਸੀਂ ਵੇਖ ਰਹੇ ਹੋ ਯਾਰ। ਬਾਕੀ ਵੀ ਜਿਹਨੂੰ ਸ਼ੌਂਕ ਹੁੰਦਾ ਉਹੀ ਇਹਨਾਂ ਚੀਜ਼ਾਂ ਦੀ ਕਰਦਾ ਸੰਭਾਲ। ਵੇਖੋ ਕਿੱਡਾ ਵਧੀਆ ਲੱਗਦਾ, ਸੋਹਣਾ ਲੱਗਦਾ। ਮਾਡਲ 21 ਸੀ ਕਿ 22 ਮਿਲਿਆ ਨਾ?
22।
ਹਾਂ, ਉਦੋਂ ਵੀਡੀਓ ਕੀਤੀ ਸੀ ਆਪਾਂ, 22 ਮਾਡਲ ਹੈ। ਦੋਸਤੋ, ਸਭ ਤੋਂ ਵੱਡੀ ਗੱਲ ਤਾਂ ਯਾਰ ਇਹ ਹੋ ਜਾਂਦੀ, ਵੇਖੋ ਤੁਸੀਂ ਜਵਾਨੀ ਹੈਗੀ ਹਜੇ ਮੁੰਡੇ ਦੀ ਉਮਰ ਕਿੰਨੀ ਕੁ ਹੋਊ ਇਹਨਾਂ ਦੀ, ਮੇਰੇ ਹਿਸਾਬ ਨਾਲ 19 ਨਹੀਂ 20-20 ਸਾਲ ਦੇ ਮੁੰਡੇ ਆ, ਮਿਹਨਤ ਕਿੰਨੀ ਇਹਨਾਂ ਦੀ। ਬਾਕੀ ਆਪਣੀ ਅੱਜ ਦੀ ਵੀਡੀਓ ਸੀਗੀ ਇਹੀ ਸੀ, ਆਪਾਂ ਤੁਹਾਨੂੰ ਵਿਖਾਇਆ ਗੰਨਾ ਵੀ ਕੀ ਰੇਟ ਆ ਤੇ ਵਧੀਆ ਗੰਨਾ ਗਾ। ਤੇ ਬਾਕੀ ਇਸ ਤੋਂ ਇਲਾਵਾ ਵੀ ਤੁਸੀਂ ਜੋ ਵੀ ਜਾਣਕਾਰੀ ਲੈਣੀ ਹੋਈ ਤੇ ਤੁਸੀਂ ਇਹਨਾਂ ਨੂੰ ਫੋਨ ਤੇ ਕਾਲ ਲਾ ਕੇ ਪੁੱਛ ਸਕਦੇ ਹੋ। ਤੇ ਬਾਕੀ ਉਹ ਆਪਣੀ ਅੱਜ ਦੀ ਵੀਡੀਓ ਸੀਗੀ ਇਹੀ ਸੀ, ਤੇ ਧੰਨਵਾਦ ਦੋਸਤੋ।